ਸਮਰਾਲਾ ਦੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦੇ ਨਵੇਂ ਬਣੇ ਦਫ਼ਤਰ, ਜਿਸ ਨੂੰ ਬਾਗੀ ਭਵਨ ਦਾ ਨਾਮ ਦਿੱਤਾ ਗਿਆ ਹੈ, ਇਸ ਦੀ ਇਮਾਰਤ ਦਾ ਉਦਘਾਟਨ ਸਮਰਾਲਾ ਦੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਨੀਂਹ ਪੱਥਰ ਤੋਂ ਪਰਦਾ ਉਠਾ ਕੇ ਕੀਤਾ ਗਿਆ। ਇਸ ਸਮਾਗਮ ਦੌਰਾਨ ਬਤੌਰ ਮੁੱਖ ਮਹਿਮਾਨ ਜਗਤਾਰ ਸਿੰਘ ਦਿਆਲਪੁਰਾ, ਹਲਕਾ ਵਿਧਾਇਕ ਬਲਬੀਰ ਸਿੰਘ ਰਾਜੇਵਾਲ, ਪ੍ਰਧਾਨ BKU, Alamdeep Singh Malmajra, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਡਾਕਟਰ ਤਾਰਿਕਜੋਤ ਸਿੰਘ, SMO civil ਹਸਪਤਾਲ ਸਮਰਾਲਾ, ਦਵਿੰਦਰ ਸਿੰਘ ਜਟਾਣਾ, ਕਮਾਂਡੈਂਟ ਰਸ਼ਪਾਲ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤੁਹਾਨੂੰ ਦੱਸ ਦਈਏ ਕਿ 25 ਸਾਲ ਪਹਿਲਾਂ ਸ਼ੁਰੂ ਹੋਏ ਫਰੰਟ ਦੁਆਰਾ ਕੀਤੇ ਕੰਮਾਂ ਦਾ ਲੇਖਾ ਜੋਖਾ ਤੇ ਫਰੰਟ ਦੇ ਫਾਊਂਡਰ ਮੈਂਬਰ, ਜਿਨ੍ਹਾਂ ਵਿੱਚ ਪ੍ਰਮੁੱਖ ਸਵਰਗਵਾਸੀ ਮਹਿਮਾ ਸਿੰਘ ਕੰਗ, ਐਡਵੋਕੇਟ ਲਛਮਣ ਰਾਏ, ਐਡਵੋਕੇਟ ਨਰਿੰਦਰ ਸ਼ਰਮਾ ਆਦਿ ਦਾ ਜ਼ਿਕਰ ਕਰਦੇ ਹੋਏ ਭਾਵੁਕ ਵੀ ਹੋ ਗਏ। ਉਹਨਾਂ ਕਿਹਾ ਕਿ ਫਰੰਟ ਨੂੰ ਆਪਣਾ ਦਫ਼ਤਰ ਬਣਾਉਣ ਦਾ ਸੁਭਾਗ ਪ੍ਰਾਪਤ ਹੋਇਆ, ਉਸ ਵਿੱਚ ਜਗਜੀਤ ਸਿੰਘ ਬਾਗੀ, ਜਿਨ੍ਹਾਂ ਦਾ ਬੁੱਤ ਫਰੰਟ ਦੇ ਦਫ਼ਤਰ ਵਿੱਚ ਸਥਾਪਿਤ ਕੀਤਾ ਗਿਆ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਧੰਨਵਾਦ ਵੀ ਕੀਤਾ ਹੈ। ਇਸ ਮੌਕੇ ਤੇ ਉਹਨਾਂ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਦੇਖੋ ਜੀ, ਮੈਂ ਤਾਂ ਜੋ ਮੇਰੀ ਜ਼ਿੰਮੇਵਾਰੀ ਬਣਦੀ ਆ, ਮੈਂ ਤਾਂ ਸਿਰਫ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਜਿੱਥੇ ਮੈਨੂੰ ਉਹਨਾਂ ਦੀ ਲੋੜ ਪਈ ਆ, ਉੱਥੇ ਸੰਬੰਧਿਤ ਅਧਿਕਾਰੀ ਨੂੰ ਇਹੀ ਕਿਹਾ ਵੀ ਜੋ ਵੀ ਕੰਮ ਆ ਛੇਤੀ ਛੇਤੀ ਕੀਤਾ ਜਾਵੇ। ਤੇ ਤੁਹਾਨੂੰ ਪਤਾ ਕਿ ਬਹੁਤ ਵੱਡੀ ਸੰਸਥਾ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਆ, ਜਿਹੜਾ ਬਹੁਤ ਲੰਬੇ ਟਾਈਮ ਤੋਂ ਆਪਣੀਆਂ ਸੇਵਾਵਾਂ ਸਮਰਾਲੇ ਦੇ ਲੋਕਾਂ ਲਈ ਦੇ ਰਿਹਾ। ਆਪਾਂ ਜੇ ਦੇਖੀਏ ਘਰੇਲੂ ਝਗੜਿਆਂ ਦੀ ਗੱਲ ਕਰੀਏ ਜਾਂ ਪਰਿਵਾਰਕ ਹੋਰ ਕੋਈ ਝਗੜੇ ਸੀਗੇ, ਉਹਨਾਂ ਵਿੱਚ ਜੋ ਬਣਦੀ ਭੂਮਿਕਾ ਇਹਨਾਂ ਨੇ ਨਿਭਾਈ ਆ, ਉਹ ਬਹੁਤ ਸਰਾਹਨਾਯੋਗ ਆ। ਇੱਕ ਲੰਬੇ ਟਾਈਮ ਤੋਂ ਇਹ ਲੋਕਾਂ 'ਚ ਵਿਚਰਦੇ ਆ ਰਹੇ ਨੇ ਤੇ ਮੈਂ ਤਾਂ ਮੁਬਾਰਕਬਾਦ ਦੇਣ ਆਇਆ ਇਹਨਾਂ ਨੂੰ ਵੀ ਅੱਜ ਜੋ ਇਹਨਾਂ ਦਾ ਆਪਣਾ ਉਦਘਾਟਨ ਹੋਇਆ ਇਸ ਦਫ਼ਤਰ ਦਾ, ਬਹੁਤ ਵਧੀਆ ਉਪਰਾਲੇ ਨੇ ਜੀ ਇਹਨਾਂ ਦੇ।
ਇਹ ਜਿਹੜੀ ਸਾਈਟ ਸੀਗੀ, ਇਹ ਕੰਟਰੋਵਰਸ਼ੀਅਲ ਸਾਈਟ ਦੱਸੀ ਜਾਂਦੀ ਹੈ, ਇਹਦੇ ਵਿੱਚ ਤੁਸੀਂ ਕਿਵੇਂ
ਨਹੀਂ, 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 ਇਹ ਕੁਛ ਨਹੀਂ, ਇਹ ਬਾਗੀ ਪਰਿਵਾਰ ਦੀ ਜਗ੍ਹਾ ਹੈਗੀ ਆ, ਜੋ ਵੀ ਹੈਗੀ ਆ, ਤੇ ਉਸ ਪਰਿਵਾਰ ਨੇ ਦਾਨ ਕੀਤੀ ਹੈ ਇਹਨਾਂ ਨੂੰ। ਤੇ ਵਧੀਆ ਲੱਗਿਆ ਸਭ ਕੁਝ ਦੇਖ ਕੇ ਵੀ ਪਰਿਵਾਰ ਵੱਲੋਂ ਵੀ ਮੈਂ ਧੰਨਵਾਦ ਕਰੂੰਗਾ ਬਾਗੀ ਪਰਿਵਾਰ ਦਾ।
ਨਗਰ ਕੌਂਸਲ ਤੋਂ ਵੀ ਤੁਸੀਂ ਕੋਈ ਕਾਫੀ ਇਹਨਾਂ ਦੀ ਮਦਦ ਕੀਤੀ ਹੈ, ਇਹਦੇ ਬਾਰੇ ਕੀ?
ਨਹੀਂ, ਦੇਖੋ, ਆਮ ਇਹ ਗੱਲ ਹੈ, ਐਡੀ ਗੱਲ, ਮੈਂ ਤਾਂ ਆਪਣੇ ਜੋ ਬਣਦੇ ਫਰਜ਼ ਨੇ ਉਹ ਨਿਭਾਏ ਨੇ। ਮੈਂ ਵੱਲੋਂ ਮੰਨ ਲਓ ਜੇ ਕੋਈ ਲੋੜ ਪੈਂਦੀ ਹੈ ਸੀਗੀ, ਉਸ ਸੰਬੰਧ ਕੰਮ ਕੀਤੇ ਨੇ, ਹੋਰ ਕੁਝ ਨਹੀਂ ਹੈਗਾ। ਤੇ ਸੰਬੰਧਿਤ ਪਰਿਵਾਰ ਦਾ ਧੰਨਵਾਦ ਕਰਦਾ ਜਿਹਨੇ ਇਹ ਜਗ੍ਹਾ ਦਿੱਤੀ ਹੈ।
ਮੈਂ ਮਾਸਟਰ ਬਿਹਾਰੀ ਲਾਲ ਸੱਦੀ, ਸੇਵਾ ਮੁਕਤ ਲੈਕਚਰਰ, ਅੱਜ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦਾ ਜਿਹੜਾ ਨਵਾਂ ਦਫ਼ਤਰ ਬਣਾਇਆ ਹੈ, ਤਾਂ ਜਗਜੀਤ ਸਿੰਘ ਬਾਗੀ ਦੇ ਪਰਿਵਾਰ ਨੇ 3 ਮਰਲੇ ਜਗ੍ਹਾ ਰਜਿਸਟਰੀ ਕਰਾ ਦਿੱਤੀ ਸੀਗੀ। ਕੰਮ ਕੰਧਾਂ ਦਾ ਉਸਾਰੀ ਹੋ ਗਿਆ, ਪਰ ਕਿਸੇ ਕਾਰਨਾਂ ਕਰਕੇ ਉਹ ਰੁਕ ਗਿਆ। ਹੁਣ ਪਿਛਲੇ 2 ਕੁ ਮਹੀਨਿਆਂ ਤੋਂ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦੇ ਕਮਾਂਡਰ ਰਸ਼ਪਾਲ ਸਿੰਘ ਤੇ ਅਮਰਜੀਤ ਬਾਲਿਓ ਨੇ, ਜਿਹੜੇ ਮੋਹਰੀ ਬਾਕੀ ਮੈਂਬਰਾਂ ਵੀ ਨੇ, ਉਹਨਾਂ ਨੇ ਹਿੰਮਤ ਕਰਕੇ ਇੱਥੇ ਆਹ ਦਫ਼ਤਰ ਬਣਾਇਆ। ਉਦੋਂ ਪਹਿਲਾਂ ਬਾਗੀ ਸਾਹਿਬ ਦੇ ਦਾਮਾਦ ਦਵਿੰਦਰ ਸਿੰਘ ਨੇ ਉਹਨਾਂ ਦਾ ਜਿਹੜਾ ਬਸਟ ਸੀਗਾ, ਉਹ ਸਥਾਪਿਤ ਕੀਤਾ ਸੀ। ਅੱਜ ਇਹ ਜਿਹੜਾ ਇਹ ਦਫ਼ਤਰ ਦਾ ਉਦਘਾਟਨ ਹੋ ਰਿਹਾ ਹੈ ਤੇ ਸਾਰੇ ਇਲਾਕੇ ਦੇ ਵਿੱਚ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਨਵੇਂ ਦਫ਼ਤਰ ਦੇ ਵਿੱਚ ਆਓ ਤੇ ਜਿਹੜਾ 2006 ਤੋਂ ਦਫ਼ਤਰ ਖੋਲ੍ਹਿਆ ਸੀ, ਕਮਾਂਡਰ ਰਛਪਾਲ ਸਿੰਘ ਪ੍ਰਧਾਨ ਹੁੰਦਾ ਸੀ, ਮਹਿਮਾ ਸਿੰਘ ਕੰਗ ਨਾਲ ਵਰਕਰ ਸੀਗਾ, ਉਹ ਅੱਜ ਰਾਸ ਆ ਗਈ ਸਾਡੀ ਕੋਸ਼ਿਸ਼। ਸ਼ਾਇਦ ਇਲਾਕੇ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਦੇ ਵਿਰੁੱਧ ਕੋਈ ਦਫ਼ਤਰ ਜਾਂ ਫਰੰਟ ਹੋਵੇ, ਕੋਈ ਸੰਸਥਾ ਹੋਵੇ, ਇਹ ਇੱਕ ਨਿਵੇਕਲੀ ਸੰਸਥਾ ਹੈ ਜਿਹਦੇ ਸੈਲਸ ਬੰਦੇ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ, ਹੋਰ ਵੀ ਕਈ ਕਲਾ, ਰਿਸ਼ਵਤਖੋਰੀ ਨਹੀਂ, ਜਿਵੇਂ ਉਹ ਕਈ ਸਮਾਜਿਕ ਬੁਰਾਈਆਂ ਨੇ, ਡੌਰੀ ਸਿਸਟਮ ਹੈ ਜਿਵੇਂ, ਜਾਂ ਦੂਜਾ ਜਿਹੜਾ ਭਰੂਣ ਹੱਤਿਆ ਹੈ ਜਾਂ ਧੱਕੇਸ਼ਾਹੀ ਹੈ, ਇਹ ਸਾਰੇ ਇਹ ਉਹਦੇ ਵਿਰੁੱਧ ਇਹ ਸੰਸਥਾ ਲੜ ਰਹੀ ਆ।
ਕੋਈ ਵੀ ਕੰਮ, ਕੋਈ ਵੀ ਦੁਖੀ ਇਨਸਾਨ।
ਹਾਂ, ਹੁਣ ਅੱਜ ਇਹਨਾਂ ਦਾ ਦਫ਼ਤਰ ਇੱਥੇ ਬਣ ਗਿਆ, ਜਿਹਦਾ ਉਦਘਾਟਨ MLA ਸਾਹਿਬ ਸਾਡੇ ਹਲਕੇ ਦੇ ਆ ਰਹੇ ਨੇ। ਲੋਕੀ ਧੁੰਮ ਧੁੰਮ ਬੜੇ ਜੋਸ਼ ਦੇ ਨਾਲ ਇੱਥੇ ਆ ਰਹੇ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਚੈਨਲ ਵਾਲੇ ਵੀ ਇਸ ਨੂੰ ਕਵਰ ਕਰ ਰਹੇ, ਹਾਈਲਾਈਟ ਕਰ ਰਹੇ ਨੇ। ਮੈਂ ਫੇਰ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿੰਨੇ ਵੀ ਤੁਹਾਡੇ ਮਸਲੇ ਨੇ ਸਮਾਜ ਦੇ, ਕੋਈ ਵੀ ਮਸਲਾ ਹੈ, ਕੋਈ ਜ਼ਮੀਨੀ ਮਸਲਾ ਹੈ, ਘਰ ਦੀ ਲੜਾਈ ਦਾ ਮਸਲਾ ਹੈ ਜਾਂ ਹੋਰ ਸਮੱਸਿਆਵਾਂ ਨੇ, ਉਹ ਉਸੇ ਤਰ੍ਹਾਂ ਲੈ ਕੇ ਆਓ ਜਿਵੇਂ ਤੁਸੀਂ ਪਹਿਲਾਂ ਪੁਰਾਣੇ ਦਫ਼ਤਰਾਂ 'ਚ ਲੈ ਕੇ ਆਉਂਦੇ ਸੀ। ਸੋ ਫਿਰ ਮੈਂ ਦੁਬਾਰਾ ਕਹਿਣਾ ਕਿ ਬਾਗੀ ਸਾਹਿਬ ਦੇ ਪਰਿਵਾਰ ਨੇ ਜੋ ਤਿੰਨ ਮਰਲੇ ਜਗ੍ਹਾ ਦਿੱਤੀ ਔਰ ਦਾਨੀ ਪੁਰਸ਼ਾਂ ਨੇ, ਕਮਾਂਡਰ ਰਛਪਾਲ ਸਿੰਘ ਨੇ ਦਾਨੀ ਪੁਰਸ਼ਾਂ ਦੀ ਅਸੀਂ ਲਿਸਟ ਤਿਆਰ ਕੀਤੀ ਹੈ, ਬੁੱਕਲੈਟ ਵਗੈਰਾ, ਔਰ ਬਾਨੀ ਜਿਹੜੇ ਮੈਂਬਰ ਨੇ ਸਾਰਿਆਂ ਦੇ ਫੋਟੋ ਲਾ ਕੇ ਸਜਾਤਾ ਹੈ। ਜਿਹਨੇ ਵੀ ਕੋਈ ਯੋਗਦਾਨ ਪਾਇਆ ਹੈ, ਉਹਦੇ ਵਿੱਚ ਅਸੀਂ ਉਹਨਾਂ ਦੇ ਆਭਾਰੀ ਹਾਂ। ਹਾਂ।
ਇਹ ਸਾਡਾ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ, ਇੱਥੋਂ ਦੇ ਹਲਕਾ ਵਿਧਾਇਕ ਸਰਦਾਰ ਜਗਤਾਰ ਸਿੰਘ, ਮੈਂ ਤਾਂ ਕਹੂੰ ਵੀ ਜੈਂਟਲਮੈਨ MLA, ਨੌਜਵਾਨ ਜਿਹੜਿਆਂ ਨੇ ਸਾਡਾ ਇਹ ਕੰਮ ਕਰਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਸਾਡੇ ਮੁੱਖ ਮਹਿਮਾਨ ਨੇ। ਉਹਦੇ ਵਿੱਚ ਮਾਨਯੋਗ ਨਾਲ ਉਹਨਾਂ ਦੇ SDM ਸਾਹਿਬ ਵੀ ਨੂੰ ਵੀ ਮੰਗ ਪੱਤਰ, ਸੱਦਾ ਪੱਤਰ ਸਾਡਾ, ਤਹਿਸੀਲਦਾਰ ਸਾਹਿਬ ਵੀ, ਦੋਨੋਂ ਨਾਇਬ CEO ਸਾਹਿਬ, ਸਾਰਿਆਂ ਨੂੰ ਸਾਨੂੰ ਜਿਹੜੀ ਇਹ ਜਗ੍ਹਾ ਵੀ ਦਿੱਤੀ ਆ ਸਾਨੂੰ ਮਿਊਨਿਸਪਲ ਕਮੇਟੀ ਨੇ। ਸਾਰਿਆਂ ਨਾਲੋਂ ਵੱਧ ਅਸੀਂ ਧੰਨਵਾਦ ਕਰਦੇ ਹਾਂ ਬਾਗੀ ਪਰਿਵਾਰ ਦਾ, ਜਿਨ੍ਹਾਂ ਦੇ ਜਗ੍ਹਾ ਥੱਲੇ ਸੀ, ਉਹਨਾਂ ਨੇ ਬੜੀ ਦਲੇਰੀ ਦਿਖਾਈ, ਸਾਨੂੰ ਇਹ ਜਗ੍ਹਾ ਸਾਨੂੰ ਦਿੱਤੀ, ਜਿਹਦੇ ਕਰਕੇ ਅੱਜ ਮੈਂ ਕਹੂੰਗਾ ਵੀ ਜੇ ਅੱਜ ਦਾ ਜਿਹੜਾ ਉਦਘਾਟਨ ਹੋ ਰਿਹਾ ਜਾਂ ਇਹ ਬਿਲਡਿੰਗ ਦੀ ਉਸਾਰੀ ਹੋਈ ਆ, ਉਹ ਸਿਰਫ ਜਗਤਾਰ ਸਿੰਘ MLA ਦੇ ਕਾਰਨ ਹੋਈ ਆ।
ਜਿਹੜਾ ਇਹ ਬਾਗੀ ਪਰਿਵਾਰ ਹੈ, ਸ਼ੁਰੂ ਤੋਂ ਹੀ ਤੇ ਕਾਮਰੇਡ ਪਰਿਵਾਰ ਰਿਹਾ ਹੈ, ਤੇ ਤੁਸੀਂ ਇਹਨਾਂ ਨੂੰ ਯਾਦ ਵੀ ਕੀਤਾ, ਕਿਸੇ ਇਹਨਾਂ ਨੂੰ ਬੁੱਤ ਵੀ ਲਗਾਇਆ ਗਿਆ, ਤੇ ਪਹਿਲਾਂ ਕਿਉਂ ਨਹੀਂ ਇਹਨਾਂ ਨੂੰ ਉਹ ਕਰਦੇ?
ਦੇਖੋ ਜੀ, ਗੱਲ ਇਹ ਆ, ਜਿਹੜਾ ਪਹਿਲਾਂ ਤੋਂ ਹੀ ਗੱਲ ਹੁੰਦੀ ਆ, ਜਿਵੇਂ ਅਸੀਂ ਵੀ ਆ, ਮੈਂ ਵੀ ਇੱਕ ਨੌਜਵਾਨ ਸਭਾ ਤੇ 1972 73 ਤੋਂ ਨੌਜਵਾਨ ਸਭਾ ਤੋਂ ਕੰਮ ਸ਼ੁਰੂ ਕਰਿਆ।
ਜਿਹੜੇ ਪਰਿਵਾਰਾਂ ਦੀ ਜਾਂ ਲਾਈਨ ਮਿਲਦੀ ਹੁੰਦੀ ਆ ਜਾਂ ਸੋਚ ਮਿਲਦੀ ਹੁੰਦੀ ਆ, ਤਾਂ ਹੀ ਉਹ ਬੰਦੇ ਹਰ ਇੱਕ ਪਾਸੇ ਨੂੰ ਜਾਂਦੇ ਨੇ। ਸਾਡਾ ਕਿਸੇ ਧਰਮ ਨਾਲ ਸੰਬੰਧ ਨਹੀਂ, ਸਾਡਾ ਕਿਸੇ ਜਾਤ ਨਾਲ ਸੰਬੰਧ ਨਹੀਂ, ਸਾਡਾ ਸੰਬੰਧ ਆ ਮਨੁੱਖਤਾ ਨਾਲ, ਵੀ ਅਸੀਂ ਮਨੁੱਖਤਾ ਦੀ ਸੇਵਾ ਕਰਨੀ ਆ। ਮਤਲਬ ਹਰ ਬੰਦਾ ਮਨੁੱਖ ਅੱਗੇ ਆ ਸਾਡੇ ਵਾਸਤੇ। ਜਿਵੇਂ ਬਾਬੇ ਨਾਨਕ ਨੇ ਕਿਹਾ ਵੀ ਸਭ ਤੋਂ ਉੱਚਾ ਜੇ ਅਸੀਂ ਮਨੁੱਖ ਨੂੰ ਸਮਝਾਂਗੇ ਤਾਂ ਹੀ ਸਾਡਾ ਗੱਲ ਬਣਦੀ ਆ, ਹੋਰ ਸਾਡਾ ਕਿਸੇ ਜਾਤ ਪਾਤ ਨਾਲ, ਕਿਸੇ ਧਰਮ ਨਾਲ ਨਹੀਂ। ਇਸੇ ਕਰਕੇ ਬਾਗੀ ਪਰਿਵਾਰ ਨਾਲ ਸਾਡੀ ਸੋਚ ਮਿਲਦੀ ਆ। ਜਿਵੇਂ ਸਾਡਾ ਅਸੀਂ ਗੱਲ ਕਰੀਏ, ਸਾਡਾ ਵੀ ਵੱਡਾ ਪਿੰਡ ਕੁਰਬਾਨੀ ਵਾਲਾ, ਜਿਵੇਂ ਸਾਡਾ ਬਾਬਾ ਸਾਰਾਗੜ੍ਹੀ ਦਾ ਸ਼ਹੀਦ ਬਾਬਾ ਸੁੱਧ ਸਿੰਘ, ਜਿਨ੍ਹਾਂ ਦਾ ਵੀ ਬਾਹਰ ਬੈਨਰ ਲੱਗਿਆ ਹੋਇਆ, 12 ਦਸੰਬਰ 1897 ਨੂੰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ। ਜਿਸ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਲੱਖਾਂ ਹਜ਼ਾਰਾਂ ਫੌਜਾਂ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਟਾਕਰਾ ਲਿਆ, ਆਪਣੇ ਬੱਚੇ ਵੀ ਸ਼ਹੀਦ ਕਰਾਏ, ਉਹ ਸਿਰਫ ਕਰਾਏ ਕਾਹਦੇ ਵਾਸਤੇ? ਸਾਡੇ ਵਾਸਤੇ, ਸਾਡੇ ਸਾਰੇ ਤੁਸੀਂ ਲੋਕਾਂ ਵਾਸਤੇ। ਕਿਸੇ ਉਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ ਵਾਸਤੇ ਜਾਂ ਨਿੱਜੀ ਜਾਇਦਾਦ ਵਾਸਤੇ ਨਹੀਂ ਸੀ ਕਰਾਏ। ਬਈ ਸਾਡਾ ਜਿਹੜਾ ਇਹ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਦੇ ਜਿਹੜਾ ਧਰਮ ਆ, ਹੋਰ ਵੀ ਤਾਂ ਸਾਡਾ ਹਿੰਦੂ ਧਰਮ ਆ, ਉਹ ਬਚਿਆ ਰਹੇ, ਉਹਦੇ ਵਾਸਤੇ ਉਹਨਾਂ ਨੇ ਸਾਰਾ ਕੁਝ ਸ਼ਹੀਦੀਆਂ ਵੀ ਦਿੱਤੀਆਂ। ਉਸੇ ਤਰ੍ਹਾਂ ਬਾਬਾ ਸੁੱਧ ਸਿੰਘ ਨੇ ਵੀ ਆਪਣੀ ਕੁਰਬਾਨੀ, 21 ਸਿੰਘਾਂ 'ਚ ਉਹ ਸੀਗੇ ਜਿਨ੍ਹਾਂ ਨੇ 10,000 ਫੌਜ ਦਾ ਮੁਕਾਬਲਾ ਕੀਤਾ। ਸ਼ਹੀਦੀ ਦੇਣੀ ਤਾਂ ਉਹਨਾਂ ਨੇ ਤੈਅ ਕਰ ਲਈ, ਪਰ ਆਪਣੇ ਹਥਿਆਰ ਨਹੀਂ ਸਿੱਟੇ। ਇਸੇ ਕਰਕੇ ਨਾ ਅਸੀਂ ਵੀ ਉਹਨਾਂ ਦੀ ਸੋਚ ਨੂੰ ਅੱਗੇ ਤੋਰਦੇ ਹੋਏ ਇਹੀ ਆ ਵੀ ਸਾਡਾ ਵੀ ਅਸੀਂ ਮਨੁੱਖਤਾ ਦੀ ਸੇਵਾ ਵੱਧ ਤੋਂ ਵੱਧ ਕਰੀਏ, ਇੰਨੀ ਓ ਸਾਡੀ।